ਆਸਾ ਮਹੱਲਾ ਪੰਜਵਾਂ ਜਾਂ ਪ੍ਰਭ ਕੀ ਹਉ ਚੇਰਲੀ ਸੋ ਸਭ ਤੇ ਊਚਾ ਸਭ ਕਿਸ ਤਾ ਕਾ ਕਾਂਢੀ ਐ ਥੋਰਾ ਅਰ ਮੂਚਾ ਜੀ ਪ੍ਰਾਨ ਮੇਰਾ ਧਨੋ ਸਾਹਿਬ ਕੀ ਮਨੀਆ ਨਾਮ ਜਿਸੈ ਕੈ ਊਜਲੀ ਤਿਸ ਦਾਸੀ ਗਨੀਆਂ ਰਹਾਉ ਵੇ ਪਰਵਾਹੂ ਆਨੰਦ ਮੈਂ ਨਾਉ ਮਾਨਕ ਹੀਰਾ ਰੱਜੀ ਧਾਈ ਸਦਾ ਸੁਖ ਜਾ ਕਾ ਤੂੰ ਮੀਰਾ ਸਖੀ ਸਹੇਰੀ ਸੰਗ ਕੀ ਸਮਤ ਦਰੜਾਵੋ ਸੇਵੋ ਸਾਧੂ ਭਾਉ ਕਰ ਤੋ ਨਿਦ ਹਰ ਪਾਵੋ ਸਗਲੀ ਦਾਸੀ ਠਾਕੁਰੈ ਸਭ ਕਹਿਤੀ ਮੇਰਾ ਜਿਸਹਿ ਸ਼ਿੰਗਾਰੇ ਨਾਨਕਾ ਤਿਸ ਸੁਖੈ ਵਸੇਰਾ ਆਸਾ ਮੋਹੱਲਾ ਪੰਜਵਾਂ ਸੰਤਾਂ ਕੀ ਹੋਏ ਦਾਸਰੀ ਇਹੋ ਅਚਾਰਾ ਸਿਖਰੀ ਸਗਲ ਗੁਣਾ ਗੁਣ ਊਤਮੋ ਭਰਤਾ ਦੂਰ ਨਾ ਪੇਖਰੀ ਇਹੋ ਮਨਸੁੰਦਰ ਆਪਣਾ ਹਰ ਨਾਮ ਮਜੀਠੇ ਰੰਗਰੀ ਤਿਆਗ ਸਿਆਣਪ ਚਾਤੁਰੀ ਤੂੰ ਜਾਣ ਗੋਪਾਲ ਹੈ ਸੰਗਰੀ ਪ੍ਰਹਾਉ ਭਰਤਾ ਕਹਿ ਸੁਮਾਨੀਐ ਇਹੋ ਸ਼ਿੰਗਾਰ ਬਣਾਏ ਰੀ ਦੂਜਾ ਭਾਉ ਵਿਸਾਰੀਐ ਇਹੋ ਤੰਬੂਲਾ ਖਾਏ ਰੀ ਗੁਰ ਕਾ ਸ਼ਬਦ ਕਰ ਦੀਪ ਕੋ ਇਹ ਸਤ ਕੀ ਸੇਜ ਬਿਛਾਇ ਰੀ ਆਠ ਪਹਿਰ ਕਰ ਜੋੜ ਰਹੁ ਤਉ ਭੇਟੈ ਹਰਿ ਰਾਏ ਰੀ ਤਿਸ ਹੀ ਚਾਜ ਸ਼ਿੰਗਾਰ ਸਭ ਸਾਈ ਰੂਪ અપਾਰ ਰੀ ਸਾਈ ਸੁਹਾਗਣ ਨਾਨਕਾ ਜੋ ਬਾਣੀ ਕਰਤਾਰ ਰੀ ਆਸਾ ਮਹੱਲਾ ਪੰਜਵਾ ਦੀਗਣ ਡੋਲਾ ਤਉ ਲਉ ਜੋ ਮਨ ਕੇ ਭਰਮਾ ਭ੍ਰਮ ਕਾਟੇ ਗੁਰ ਆਪਣੈ ਪਾਏ ਬਿਸਰਮਾ ਹੋਏ ਵਿਖਾਦੀ ਦੋਖੀਆ ਤੇ ਗੁਰ ਤੇ ਹੂਟੇ ਹਮ ਛੂਟੇ ਅਬ ਉਹਨਾ ਤੇ ਹੋਏ ਹਮ ਤੇ ਛੂਟੇ ਰਹਾਉ ਮੇਰਾ ਤੇਰਾ ਜਾਣਤਾ ਤਬ ਹੀ ਤੇ ਬੰਦਾ ਗੁਰ ਕਾਟੀ ਅਗਿਆਨਤਾ ਤਬ ਛੁਟਕੇ ਫੰਦਾ ਜਬ ਲਗ ਹੁਕਮ ਨਾ ਬੂਝਤਾ ਤਬ ਹੀ ਲੋ ਦੁਖੀਆ ਗੁਰ ਮਿਲ ਹੁਕਮ ਪਛਾਣਿਆ ਤਬ ਹੀ ਤੇ ਸੁਖੀਆ ਨਾ ਕੋ ਦੁਸ਼ਮਣ ਦੋਖੀਆ ਨਾ ਹੀ ਕੋ ਮੰਦਾ ਗੁਰ ਕੀ ਸੇਵਾ ਸੇਵਕੋ ਨਾਨਕ ਖਸਮੈ ਬੰਦਾ ਆਸਾ ਮਹੱਲਾ ਪੰਜਵਾਂ ਸੂਖ ਸਹਿਜ ਆਨੰਦ ਘਣਾ ਹਰ ਕੀਰਤਨ ਗਾਉ ਗਰਹਿ ਨਿਵਾਰੇ ਸਤਿਗੁਰੂ ਦੇ ਆਪਣਾ ਨਾਮ ਬਲੇ ਹਾਰੀ ਗੁਰ ਆਪਣੀ ਸਾਧ ਸਦ ਬਲ ਜਾਉ ਗੁਰੂ ਵਿਟੋ ਹਉ ਵਾਰਿਆ ਜਿਸ ਮਿਲ ਸੱਚ ਸੋ ਆਉ ਰਹਾਉ ਸਗਨ ਅਪਸਗਨ ਤਿਸ ਕੋ ਲੱਗੇ ਜਿਸ ਚੀਤ ਨਾ ਆਵੇ ਤਿਸ ਜਮ ਨੇੜ ਨਾ ਆਵੇ ਜੋ ਹਰ ਪ੍ਰਭ ਭਾਵੇ ਪੁੰਨ ਦਾਨ ਜਪ ਤਪ ਜੀਤੇ ਸਭ ਉਪਰ ਨਾਮ ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ ਭੈ ਬਿਨਸੀ ਭ੍ਰਮ ਮੋਹ ਗਏ ਕੋ ਦਿਸੈ ਨਾ ਬਿਆ ਨਾਨਕ ਰਾਖੇ ਪਾਰ ਬ੍ਰਹਮ ਫਿਰ ਦੂਖ ਨਾ ਥੀਆ ਆਸਾ ਘਰ ਨੋਆ ਮਹੱਲਾ ਪੰਜਵਾਂ ਇਕ ਓੰਕਾਰ ਸਤਿਗੁਰ ਪ੍ਰਸਾਦ ਚਿਤਵਾਂ ਚਿਤਵ ਸਰਬ ਸੁਖ ਪਾਵਾਂ ਆਗੈ ਭਾਵਾਂ ਕੇ ਨਾ ਭਾਵਾਂ ਏਕ ਦਾ ਤਾਰ ਸਗਲ ਹੈ ਜਾਚਕ ਦੂਸਰ ਕਹਿ ਪਹਿ ਜਾਵੋ ਹੋ ਮੰਗੋ ਆਨ ਲਜਾਵੋ ਸਗਲ ਛਤਰ ਪਤ ਏਕੋ ਠਾਕੁਰ ਕੌਨ ਸੰਸਰ ਲਾਵ ਰਹਾਉ ਉਠੋ ਬੈਸੋ ਰਹਿ ਪੀ ਨਾ ਸਾਕੋ ਦਰਸ਼ਨ ਖੋਜ ਖਜਾਵੋ ਬ੍ਰਹਮਾਦਿਕ ਸੰਕਾਦਿਕ ਸੰਕ ਸੁਨੰਦਨ ਸਨਾਤਨ ਸੰਤ ਕੁਮਾਰ ਤਿਨ ਕੋ ਮਹਿਲ ਦੁਲ ਭਾਵੋ ਅਗਮ ਅਗਮ ਅਗਾਦ ਬੋਧ ਕੀਮਤ ਪਰੈ ਨਾ ਪਾਵੋ ਤਾਕੀ ਸਰਣ ਸਤਪੁਰਖ ਕੀ ਸਤਗੁਰ ਪੁਰਖ ਧਿਆਵੋ ਭਇਓ ਕਿਰਪਾਲ ਦਿਆਲ ਪ੍ਰਭ ਠਾਕੁਰ ਕਾਟਿਓ ਬੰਦ ਗਰਾਵੋ ਕਹੋ ਨਾਨਕ ਜੋ ਸਾਧ ਸੰਗ ਪਾਇਓ ਤਉ ਫਿਰ ਜਨਮ ਨ ਆਵੋ ਆਸਾ ਮਹੱਲਾ ਪੰਜਵਾਂ ਅੰਤਰ ਗਾਵੋ ਬਾਹਰ ਗਾਵੋ ਗਾਵੋ ਜਾਗ ਸਵਾਰੀ ਸੰਗ ਚਲਨ ਕੋ ਤੋ ਸਾਦੀਨਾ ਗੋਬਿੰਦ ਨਾਮ ਕੇ ਬਿਵਹਾਰੀ ਅਵਰ ਬਿਸਾਰੀ ਬਿਸਾਰੀ ਨਾਮ ਦਾਨ ਗੁਰ ਪੂਰੈ ਦਿਓ ਮੈਂ ਇਹੋ ਆਧਾਰੀ ਰਹਾਉ ਦੁੱਖ ਲਗਾਉ ਸੁਖ ਪੀ ਗਾਵੋ ਮਾਰਗ ਪੰਥ ਸਮਾਰੀ ਨਾਮ ਦਿੜ ਗੁਰ ਮਨ ਮਹਿ ਦੀਆ ਮੋਰੀ ਤਿਸਾ 부ਝਾਰੀ ਦਿਨ ਪੀ ਗਾਵੋ ਰੈਣੀ ਗਾਵੋ ਗਾਵਉ ਸਾਸ ਸਾਸ ਰਸਮਾਰੀ ਸਤ ਸੰਗਤ ਮੈਂ ਵਿਸਾਸ ਹੋਈ ਹਰ ਜੀਵਤ ਮਰਤ ਸੰਗਾਰੀ ਜਨ ਨਾਨਕ ਕੋ ਇਹੋ ਦਾਨ ਦੇਹੋ ਪ੍ਰਭ ਪਾਵਉ ਸੰਤਰੇਨ ਉਰ ਧਾਰੀ ਸਰਵਨੀ ਕਥਾ ਨੈਣ ਦਰਸ ਪੀਖੋ ਮਸਤਕ ਗੁਰ ਚਰਨਾਰੀ ਇਕ ਓ ਅੰਕਾਰ ਸਤ ਗੁਰ ਪ੍ਰਸਾਦ ਆਸਾ ਘਰ ਦਸਉਆ ਮਹੱਲਾ ਪੰਜਵਾਂ ਜਿਸਨੂੰ ਤੂੰ ਅਸਥਰ ਕਰ ਮੰਨਹਿ ਤੇ ਪਾਹਨ ਦੋਦਾਹਾ ਪੁੱਤਰ ਕਲਤਰ ਗ੍ਰਹਿ ਸਗਲ ਸਮਗਰੀ ਸਭ ਮਿਥਿਆ ਅਸਨਾਹਾ ਰੇ ਮਨ ਕਿਆ ਕਰਹਿ ਹੈ ਹਾਹਾ ਵਿਸ਼ਟ ਦੇਖ ਜੈਸੇ ਹਰ ਚੰਦੌਰੀ ਇਕਰਾਮ ਭਜਨ ਲੈ ਲਾਹ ਰਹਾਉ ਜੈਸੇ ਬਸਤਰ ਦੇਹ ਓਡਾਨੀ ਦਿਨ ਦੋਏ ਚਾਰ ਪੁਰਾਹਾ ਪੀਤਿ ਉਪਰੇ ਕੇਤਕ ਧਾਈਐ ਅੰਤ ਓਰ ਕੋ ਆਹਾ ਜੈਸੀ ਅੰਬ ਕੁੰਡ ਕਰ ਰਾਖਿਓ ਪਰਤ ਸਿੰਧ ਗਲ ਜਾਹਾ ਆਵਗੇ ਆਗਿਆ ਪਾਰ ਬ੍ਰਹਮ ਕੀ ਉਠ ਜਾਸੀ ਮੋਹਤ ਚਸਾਹਾ ਰੇ ਮਨ ਲੇਖੈ ਚਲਹਿ ਲੇਖੈ ਬੈਸਹਿ ਲਿਖੈ ਲੰਦਾ ਸਾਹਾ ਸਦਾ ਕੀਰਤ ਕਰ ਨਾਨਕ ਹਰ ਕੀ ਉਬਰੇ ਸਤਗੁਰ ਚਰਨ ਉਟਾਹਾ ਆਸਾ ਮਹੱਲਾ ਪੰਜਵਾ ਅਪੁਸ਼ਟ ਬਾਤ ਤੇ ਭਈ ਸੀ ਦਰੀ ਦੂਤ ਦੁਸ਼ਟ ਸਜਨਈ ਅੰਧਕਾਰ ਮਹਿ ਰਤਨ ਪ੍ਰਗਾਸਿਉ ਮਲੀਨ ਬੁੱਧ ਹਸਨਈ ਜੋ ਕਿਰਪਾ ਗੋਬਿੰਦ ਭਈ ਸੁਖ ਸੰਪਤ ਹਰਨਾਮ ਫਲ ਪਾਏ ਸਤਗੁਰੂ ਮਿਲੀ ਰਹਾਉ ਮੋਹਿ ਕਿਰਪਣ ਕੋ ਕੋਇ ਨਾ ਜਾਣਤ ਸਗਲ ਭਵਨ ਪ੍ਰਗਟਈ ਸੰਗ ਬੈਠਨੋ ਕਹੀਂ ਨਾ ਪਾਵਤ ਹੁਣ ਸਗਲ ਚਰਨ ਸੇਵੀ ਆੜ ਆੜ ਕੋ ਪਿਰਤ ਢੂੰਡਤੇ ਮਨ ਸਗਲ ਤ੍ਰਿਸ਼ਣ 부ਜ ਗਈ ਏਕ ਬੋਲ ਪੀ ਖਵ ਤੋ ਨਾਹੀ ਸਾਧ ਸੰਗਤ ਸੀਤ ਲਈ ਏਕ ਜੀਹੀ ਗੁਣ ਕਵਨ ਵਖਾਨੈ ਅਗਮ ਅਗਮ ਅਗਮਈ ਦਾਸ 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 ਕੋ ਕਰਿ ਉਹ ਜਨ ਨਾਨਕ ਹਰ ਸਰਨੈ ਆਸਾ ਮਹੱਲਾ ਪੰਜਵਾ ਰੇ ਮੂੜੇ ਲਾਹੇ ਕੋ ਤੂੰ ਢੀਲਾ ਢੀਲਾ ਟੋਟੇ ਕੋ ਬੇਗਤਾਇਆ ਸਸਤ ਵਖਰ ਤੂੰ ਕਿਨਹਿ ਨਾਹੀ ਪਾਪੀ ਬੰਧ ਹਾਰੇ ਨਾ ਆਇਆ ਸਤ ਗੁਰ ਤੇਰੀ ਆਸਾਇਆ ਪਤਤ ਪਾਵਨ ਤੇਰੋ ਨਾਮ ਪਾਰ ਬ੍ਰਹਮ ਮੈਂ ਇਹਾ ਓਟਾਇਆ ਰਹਾਉ ਗੰਦਨ ਵੈਣ ਸੁਣਹਿ ਉਰ ਜਾਵਹਿ ਨਾਮ ਲੈਤ ਅਲਕਾਇਆ ਨਿੰਦ ਚਿੰਦ ਕੋ ਬਹੁਤ ਅਮਾਹਿਉ ਬੂਜੀ ਉਲਟਾਇਆ ਪਰ ਧੰਨ ਪਰ ਤੰਨ ਪਰਤੀ ਨਿੰਦਾ ਅਖਾਦ ਖਾਹੇ ਹਰ ਕਾਇਆ ਸਾਚ ਧਰਮ ਸਿਓ ਰੁਚ ਨਹੀਂ ਆਵੇ ਸਤ ਸੁਨ ਤਿ ਸ਼ੋਹਾਇਆ ਦੀਨ ਦਿਆਲ ਕਿਰਪਾਲ ਪ੍ਰਭ ठाकुर ਭਗਤ ਟੇਕ ਹਰ ਨਾਇਆ ਨਾਨਕ ਆਹੀ ਸਰਨ ਪ੍ਰਭ ਆਇਓ ਰਾਖ ਲਾਜ અપਨਾਇਆ ਆਸਾ ਮਹੱਲਾ ਪੰਜਵਾਂ ਮਿੱਥਿਆ ਸੰਗ ਸੰਗ ਲਪਟਾਈ ਮੋਹ ਮਾਇਆ ਕਰ ਬਾਂਦੇ ਜਹ ਜਾਨੋ ਸੋਚੀ ਤਨਾ ਆਵੇ ਅਹੰ ਬੁੱਧ ਭਏ ਆਂਦੇ ਮਨ ਬੈਰਾਗੀ ਕਿਉ ਨ ਆਰਾਦੀ ਕਾਚ ਕੋਠਰੀ ਮਾਹੀ ਤੂੰ ਬਸਤਾ ਸੰਗ ਸਗਲ ਵਿਖੈ ਕੀ ਬਿਆਦੇ ਰਹਾ ਮੇਰੀ ਮੇਰੀ ਕਰਤ ਦਿਨ ਰੈਣ ਬਿਹਾਵੈ ਪਲ ਖਿਨ ਸੀਜੈ ਅਰ ਜਾਦੇ ਜੈਸੇ ਮੀਠੈ ਸਾਧ ਲੁਭਾਏ ਝੂਠ ਧੰਦ ਦੁਰਗੰਧੇ ਕਾਮ ਕ੍ਰੋਧ ਅਰ ਲੋਭ ਮੋਹ ਇਹ ਇੰਦਰੀ ਰਸ ਲਪਟਾਦੇ ਦੀਪ ਭਾਰੀ ਪੁਰਖ ਬਧਾਤੈ ਬਹੁਰ ਬਹੁਰ ਜਨਮਾਤੇ ਜੋ ਭਇਓ ਕਿਰਪਾਲ ਦੀਨ ਦੁਖ ਭੰਜਨ ਤਉ ਗੁਰ ਮੇਲ ਸਭ ਸੁਖ ਲਾਦੇ ਕਹੋ ਨਾਨਕ ਦਿਨ ਰੈਣ ਤਿਆਮੋ ਮਾਰ ਕਾਢੀ ਸਗਲੇ ਉਪਾਦੀ ਇਉਂ ਜਪਿਓ ਭਾਈ ਪੁਰਖ ਬਧਾਤੇ ਭਇਓ ਕਿਰਪਾਲ ਦੀਨ ਦੁਖ ਭੰਜਨ ਜਨਮ ਮਰਨ ਦੁਖ ਲਾਥੇ ਰਹਾਉ ਦੂਜਾ ਆਸਾ ਮਹੱਲਾ